ਸਤਿ ਸ਼੍ਰੀ ਅਕਾਲ ਜੀ, ਮੈਂ surinder Dhilwan, ਤੁਸੀਂ ਜੁੜੇ ਹੋ dhilwan Television ਦੇ ਨਾਲ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਔਰਤਾਂ ਦੇ ਲਾਪਤਾ ਹੋਣ ਦੀ ਔਰ ਅੰਕੜੇ ਵੀ ਆਪਾਂ ਪੇਸ਼ ਕੀਤੇ ਸੀ, ਔਰ ਉਸੇ ਗੱਲਬਾਤ ਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਅੱਗੇ ਜਿਹੜਾ ਉਹ ਜਾਰੀ ਕਰਾਂਗੇ। 1981 ਦੀ ਜਨਗਣਨਾ ਦੇ ਵੇਲੇ ਔਰਤਾਂ ਦੇ ਲਾਪਤਾ ਹੋਣ ਦੇ ਜਿਹੜੇ ਅੰਕੜੇ ਆ, ਰੁਝਾਨ ਆ ਜਿਹੜੇ, ਉਹ ਸਾਹਮਣੇ ਆਉਣ ਲੱਗ ਪਏ ਸੀਗੇ। ਔਰ 1992 ਦੇ ਵਿੱਚ ਨੋਬਲ ਪੁਰਸਕਾਰ ਜੇਤੂ ਜਿਹੜੇ ਵਿਜੇਤਾ ਸੀ ਅਮਰਤਿਆ ਸੇਨ, ਉਹਨਾਂ ਨੇ ਇਸ ਮਸਲੇ ਵੱਲ ਜਿਹੜਾ ਉਹ ਆਪਣਾ ਧਿਆਨ ਕੀਤਾ ਸੀ, ਇਸ ਮਾਮਲੇ ਤੇ ਉਂਗਲ ਰੱਖੀ ਸੀ। ਔਰ ਉਹਨਾਂ ਦੇ ਮੁਤਾਬਕ ਪੂਰੀ ਦੁਨੀਆ ਭਰ ਦੇ ਵਿੱਚ ਲਗਭਗ 100 ਮਿਲੀਅਨ ਤੋਂ ਉੱਪਰ ਜਿਹੜੀਆਂ ਔਰਤਾਂ ਉਹ ਗਾਇਬ ਹੁੰਦੀਆਂ ਏ। ਔਰ ਇਕੱਲੇ ਭਾਰਤ ਤੇ china ਦੇ ਵਿੱਚ ਇਸ 100 ਮਿਲੀਅਨ ਦੇ ਅੰਕੜੇ ਦੇ ਵਿੱਚੋਂ ਇਕੱਲੇ ਭਾਰਤ ਤੇ china ਦੇ ਵਿੱਚੋਂ 80% ਔਰਤਾਂ ਤੇ ਕੁੜੀਆਂ ਜਿਹੜੀਆਂ ਉਹ ਗਾਇਬ ਹੁੰਦੀਆਂ ਹੈਗੀਆਂ। world iknamik form ਦੇ 2021 ਦੇ ਜਿਹੜੇ ਅੰਕੜੇ ਦੇ ਮੁਤਾਬਕ ਜਿਹੜਾ ਜ਼ੈਂਡਰ ਗੈਪ ਦਾ ਜਿਹੜਾ ਇੰਡੈਕਸ ਆ, ਇਸ ਇੰਡੈਕਸ ਦੇ ਵਿੱਚ ਜਿਹੜਾ 156 ਦੇਸ਼ਾਂ ਦੇ ਵਿੱਚੋਂ ਭਾਰਤ ਦਾ ਜਿਹੜਾ ਸਥਾਨ ਹੈਗਾ ਉਹ 140ਵਾਂ ਸਥਾਨ ਆ। ਕਿੱਡੀ ਜਿਹੜੀ ਸ਼ਰਮ ਦੀ ਗੱਲ ਆ ਔਰ ਕਿੱਡੀ ਅਲਾਮਤ ਦੀ ਗੱਲ ਆ ਕਿ ਭਾਰਤ ਦਾ ਜਿਹੜਾ ਸਥਾਨ ਆ ਇਸ ਇੰਡੈਕਸ ਦੇ ਵਿੱਚ 156 ਦੇਸ਼ਾਂ ਦੇ ਵਿੱਚੋਂ 140ਵਾਂ ਸਥਾਨ ਆ। ਔਰ ਅੱਗੇ ਨੂੰ ਗੱਲ ਕਰੀਏ ਤਾਂ 2014 ਦੇ ਵਿੱਚ ਸਮਾਜਿਕ ਸੰਸਥਾਨ ਯੂਨਾਈਟਿਡ ਨੇਸ਼ਨ ਦੇ ਅੰਕੜੇ ਦੇ ਮੁਤਾਬਕ ਪੂਰੀ ਦੁਨੀਆ ਭਰ ਦੇ ਵਿੱਚ 142.6 ਮਿਲੀਅਨ ਔਰਤਾਂ ਜਿਹੜੀਆਂ ਪੂਰੀ ਦੁਨੀਆ ਭਰ ਦੇ ਵਿੱਚੋਂ ਗਾਇਬ ਹੁੰਦੀਆਂ। ਔਰ ਇਸ 142.6 ਮਿਲੀਅਨ ਦੇ ਅੰਕੜੇ ਦੇ ਵਿੱਚੋਂ ਇਕੱਲੇ ਭਾਰਤ ਦੇ ਵਿੱਚੋਂ 45.8 ਔਰਤਾਂ ਜਿਹੜੀਆਂ ਇਕੱਲੇ ਭਾਰਤ ਦੇ ਵਿੱਚੋਂ ਹੀ ਗਾਇਬ ਹੁੰਦੀਆਂ। ਕਿਉਂਕਿ ਸਾਡਾ ਭਾਰਤ ਆ ਜਿਹੜਾ ਉਹ ਇੱਕ ਅਰਧ ਜਗੀਰੂ ਔਰ ਅਰਧ ਬਸਤੀਵਾਦੀ ਜਿਹੜਾ ਉਹ ਸਾਡਾ ਸਮਾਜ ਆ, ਸਾਡਾ ਦੇਸ਼ ਆ। ਔਰ ਇੱਥੇ ਔਰਤਾਂ ਨੂੰ ਜਗੀਰੂ ਨਜ਼ਰੀਏ ਦੇ ਨਾਲ, ਜਗੀਰੂ ਮਾਨਸਿਕਤਾ ਦੇ ਨਾਲ ਆ ਜਿਹੜਾ ਉਹ ਦੇਖਿਆ ਜਾਂਦਾ। ਔਰ ਇੱਥੇ ਜਿਹੜੀ ਸਾਮਰਾਜੀ ਸੱਭਿਆਚਾਰ ਦੇ ਵਧਣ ਫੁੱਲਣ ਦੇ ਕਾਰਨ ਔਰਤਾਂ ਨੂੰ ਜਿਹੜਾ ਇਸ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਕਿ ਉਹਨਾਂ ਨੂੰ ਖਰੀਦੋ ਫਰੋਖਤ ਕਰਨ ਵਾਲੀ ਜਿਹੜੀ ਚੀਜ਼ ਦੇ ਵਜੋਂ ਪੇਸ਼ ਕਰਕੇ ਰੱਖਤਾ, ਚੀਜ਼ ਦੇ ਵਜੋਂ ਬਣਾ ਕੇ ਰੱਖ ਦਿੱਤਾ ਔਰਤ ਨੂੰ। ਔਰ ਇਸੇ ਵਜ੍ਹਾ ਦੇ ਕਰਕੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਰਧ ਜਗੀਰੂ ਔਰ ਅਰਧ ਬਸਤੀਵਾਦੀ ਜਿਹੜੀ ਮਾਨਸਿਕਤਾ ਸਾਡੇ ਲੋਕਾਂ ਦੀ, ਇੱਥੇ ਸਮਾਜ ਅਰਧ ਜਗੀਰੂ ਅਰਧ ਬਸਤੀਵਾਦੀ ਸਮਾਜ ਹੋਣ ਦੇ ਕਾਰਨ, ਇਹਦਾ ਆਧਾਰ ਹੋਣ ਦੇ ਕਾਰਨ ਇੱਥੇ ਲੋਕਾਂ ਦੀ ਜਿਹੜੀ ਮਾਨਸਿਕਤਾ, ਸਾਡੇ ਸਮਾਜ ਦੀ ਮਾਨਸਿਕਤਾ ਹੈਗੀ ਆ ਜਿਹੜੀ, ਉਹ ਔਰਤ ਵਿਰੋਧੀ ਜਿਹੜੀ ਮਾਨਸਿਕਤਾ ਹੈਗੀ ਹੈਗੀ। ਔਰ ਇਸੇ ਆਧਾਰ ਦੇ ਕਾਰਨ ਔਰਤਾਂ ਦੇ ਪ੍ਰਤੀ ਜਿਹੜੀ ਉਹ ਪਿੱਤਰ ਜਿਹੜੀ ਮਾਨਸਿਕਤਾ ਜਿਹੜੀ ਉਹ ਸਾਡੇ ਸਮਾਜ ਦੇ ਲੋਕਾਂ ਦੀ ਬਣੀ ਹੋਈ ਹੈਗੀ, ਜਿਹਦੇ ਕਰਕੇ ਹਰੇਕ ਘਰ ਤੋਂ ਲੈ ਕੇ ਹਰੇਕ ਸੰਸਥਾ ਤੱਕ ਜਿਹੜੀ ਔਰਤ ਵਿਰੋਧੀ ਮਾਨਸਿਕਤਾ ਲਗਾਤਾਰ ਆ ਜਿਹੜੀ ਉਹ ਵੱਧ ਫੁੱਲ ਰਹੀ ਹੈਗੀ ਹੈਗੀ। ਔਰ ਜਿਹਦੇ ਕਰਕੇ ਔਰਤ ਨੂੰ ਅੱਜ ਵੀ ਚਾਹੇ ਅਸੀਂ ਕਿੱਡੀ ਮਰਜ਼ੀ ਡਿਵੈਲਪਮੈਂਟ ਕਰ ਲਈਏ, ਕਿੱਡੀਆਂ ਮਰਜ਼ੀ ਵੱਡੀਆਂ ਵੱਡੀਆਂ ਬਿਲਡਿੰਗਾਂ ਖੜ੍ਹੀਆਂ ਕਰ ਲਈਏ, ਜਿੱਡੀਆਂ ਮਰਜ਼ੀ ਸੜਕਾਂ ਸੋਹਣੀਆਂ ਬਣਾ ਲਈਏ, ਵੱਡੇ ਵੱਡੇ ਪੁਲ ਖੜ੍ਹੇ ਕਰ ਲਈਏ, ਜਿੱਡੀ ਮਰਜ਼ੀ ਆਸੇ-ਪਾਸੇ ਚੁਗਿਰਦੇ ਵਿੱਚ ਚਮਕ ਦਮਕ ਕਰ ਲਈਏ, ਪਰ ਗੱਲ ਤਾਂ ਫੇਰ ਬਣਦੀ ਆ ਜੇ ਸਾਡੀ ਜਿਹੜੀ ਮੈਂਟੈਲਿਟੀ ਆ, ਸਾਡੀ ਜਿਹੜੀ ਮਾਨਸਿਕਤਾ ਹੈ ਜੇ ਉਹ ਡਿਵੈਲਪ ਹੋਊਗੀ। ਸਾਡੀ ਮੈਂਟੈਲਿਟੀ ਹੈ ਜਿਹੜੀ, ਸਾਡੀ ਮਾਨਸਿਕਤਾ ਹੈ ਅੱਜ ਵੀ ਸਦੀਆਂ ਪਿੱਛੇ ਖੜ੍ਹੀ ਹੋਈ ਆ। ਸਾਡੀ ਮਾਨਸਿਕਤਾ ਅੱਜ ਵੀ 100 ਸਾਲ ਪੁਰਾਣੀ ਜਿਹੜੀ ਮਾਨਸਿਕਤਾ ਸਾਡੀ ਅੱਜ ਵੀ, ਕਿਉਂਕਿ ਅੱਜ ਵੀ ਅਸੀਂ ਔਰਤ ਨੂੰ ਦੂਜੇ ਦਰਜੇ ਦਾ ਇਨਸਾਨ ਆ ਜਿਹੜਾ ਉਹ ਸਮਝਿਆ ਹੋਇਆ, ਜਿਹਦੇ ਕਰਕੇ ਅੱਜ ਐਡੀ ਵੱਡੀ ਪੱਧਰ ਦੇ ਵਿੱਚ ਜਿਹੜਾ ਔਰਤਾਂ ਲਾਪਤਾ ਹੋ ਰਹੀਆਂ, ਔਰਤਾਂ ਮਿਸਿੰਗ ਹੋ ਰਹੀਆਂ, ਔਰਤਾਂ ਦੇ ਨਾਲ ਲਗਾਤਾਰ ਕ੍ਰਾਈਮ ਹੋ ਰਹੇ ਹੈਗੇ, ਬਲਾਤਕਾਰ ਹੋ ਰਿਹਾ, ਉਹ ਇਹਦਾ ਕਾਰਨ ਜਿਹੜਾ ਉਹ ਇਹੀ ਹੈਗਾ ਹੈਗਾ। ਔਰ ਜੇ ਅਸੀਂ ਦੁਨੀਆ ਭਰ ਦੀ ਜੇ ਗੱਲ ਕਰੀਏ ਤਾਂ ਦੁਨੀਆ ਭਰ ਦਾ ਜਿਹੜਾ ਔਰਤ ਮਰਦ ਦਾ ਜਿਹੜਾ ਅਨੁਪਾਤ ਹੈਗਾ ਉਹ 101 ਅਨੁਪਾਤ 100 ਹੈਗਾ। ਮਤਲਬ ਕਿ ਦੁਨੀਆ ਭਰ ਦੇ ਵਿੱਚ 101 ਮਰਦਾਂ ਦੇ ਮਗਰ 100 ਔਰਤਾਂ ਜਿਹੜੀਆਂ ਉਹ ਹੈਗੀਆਂ ਏ। ਔਰ ਜੇ ਗੱਲ ਕਰੀਏ ਇਕੱਲੇ ਭਾਰਤ ਦੀ, ਤਾਂ ਭਾਰਤ ਦਾ ਜਿਹੜਾ ਲਿੰਗ ਅਨੁਪਾਤ ਹੈਗਾ ਉਹ 1000 ਅਨੁਪਾਤ 943 ਹੈਗਾ। ਮਤਲਬ ਕਿ ਭਾਰਤ ਦੇ ਵਿੱਚ 1000 ਮਰਦਾਂ ਦੇ ਮਗਰ 943 ਔਰਤਾਂ ਏ। ਔਰ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦਾ ਜਿਹੜਾ 2011 ਦੇ ਵਿੱਚ ਮਰਦਮਸ਼ੁਮਾਰੀ ਹੋਈ ਸੀ, ਤਾਂ ਉਸ ਅੰਕੜੇ ਦੇ ਮੁਤਾਬਕ ਚੰਡੀਗੜ੍ਹ ਦਾ ਜਿਹੜਾ ਲਿੰਗ ਅਨੁਪਾਤ ਹੈ, ਤਾਂ ਇਹ ਲਿੰਗ ਅਨੁਪਾਤ ਜਿਹੜਾ 1000 ਅਨੁਪਾਤ 818 ਹੈਗਾ। ਮਤਲਬ ਕਿ 1000 ਔਰਤਾਂ ਦੇ ਮਗਰ ਚੰਡੀਗੜ੍ਹ ਦੇ ਵਿੱਚ 818 ਔਰਤਾਂ ਜਿਹੜੀਆਂ ਉਹ ਮੌਜੂਦ ਨੇ। ਇਹ ਜਿਹੜੇ ਅੰਕੜੇ ਹੈਗੇ ਨੇ, ਉਹ ਭਾਰਤ ਦੀ ਜਿਹੜੀ ਖੋਖਲੀ ਡਿਵੈਲਪਮੈਂਟ ਆ, ਪੂਰੀ ਦੀ ਪੂਰੀ ਚਮਕ ਦਮਕ ਆ, ਬਹੁਤ ਵੱਡੀਆਂ ਵੱਡੀਆਂ ਟਾਹਰਾਂ ਮਾਰੀਆਂ ਜਾਂਦੀਆਂ ਜਿਹੜੀਆਂ, ਉਹ ਚਮਕ ਦਮਕ ਨੂੰ, ਉਸ ਡਿਵੈਲਪਮੈਂਟ ਨੂੰ ਜਿਹੜਾ ਖੋਖਲਾ ਸਾਬਤ ਕਰਦੀਆਂ ਹੈਗੀਆਂ। ਕਿਉਂਕਿ ਜਿੱਡੀ ਮਰਜ਼ੀ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਤਰੱਕੀ ਕਰ ਲਈਏ, ਪਰ ਗੱਲ ਤਾਂ ਫੇਰ ਬਣਦੀ ਆ ਜੇਕਰ ਸਾਡੀ ਮਾਨਸਿਕਤਾ ਵੀ ਤਰੱਕੀ ਕਰੇ, ਸਾਡੀ ਮੈਂਟੈਲਿਟੀ ਵੀ ਡਿਵੈਲਪਮੈਂਟ ਹੋਵੇ, ਪਰ ਸਾਡੀ ਮੈਂਟੈਲਿਟੀ ਹੈ ਜਿਹੜੀ ਉਹ 100 ਸਾਲ ਪਿੱਛੇ ਖੜੀ ਹੋਈ ਆ। ਸੋ ਅੱਜ ਲੋੜ ਹੈਗੀ ਆ ਸਾਡੀ ਮੈਂਟੈਲਿਟੀ ਨੂੰ ਡਿਵੈਲਪਮੈਂਟ ਕਰਨ ਦੀ, ਲੋੜ ਹੈਗੀ ਆ ਔਰਤਾਂ ਨੂੰ ਵੀ ਮਰਦ ਦੇ ਬਰਾਬਰ ਦਾ ਜਿਹੜਾ ਉਹ ਇਨਸਾਨ ਸਮਝਣ ਦੀ, ਤਾਂ ਹੀ ਜਿਹੜੇ ਆਪਾਂ ਇਹ ਜਿਹੜੇ ਕ੍ਰਾਈਮ ਹੋ ਰਹੇ ਆ, ਔਰਤਾਂ ਜਿਹੜੀਆਂ ਮਿਸਿੰਗ ਹੋ ਰਹੀਆਂ, ਇਸ ਨੂੰ ਆਪਾਂ ਰੋਕ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਇੰਨੀ ਹੀ, ਗੱਲਬਾਤ ਕਰਾਂਗੇ ਇਸੇ ਵਿਸ਼ੇ ਤੇ ਅਗਲੀ ਵੀਡੀਓ ਦੇ ਵਿੱਚ। ਪਰ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗ ਰਹੀ ਆ, ਸਾਡੀਆਂ ਹੋਰ ਵੀਡੀਓ ਵੀ ਚੰਗੀਆਂ ਲੱਗ ਰਹੀਆਂ, ਸਾਡਾ ਕੰਮ ਚੰਗਾ ਲੱਗ ਰਿਹਾ, ਤਾਂ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਔਰ ਨਾਲ ਦੀ ਨਾਲ ਇੱਕ ਘੰਟੀ ਦਾ ਨਿਸ਼ਾਨ ਆ, ਬੈਲ ਦਾ ਨਿਸ਼ਾਨ ਆ, ਉਹਨੂੰ ਦਬਾ ਕੇ ਆਲ ਤੇ ਵੀ ਕਲਿੱਕ ਕਰ ਦਿਓ, ਤਾਂ ਕਿ ਸਾਡੀ ਹਰੇਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਆ ਜਿਹੜਾ ਉਹ ਪਹੁੰਚਦਾ ਹੋ ਜੇ। ਤੇ ਨਾਲ ਹੀ ਨਾਲ ਸਾਡਾ ਫੇਸਬੁੱਕ ਤੇ ਵੀ dhilwan Television ਤੇ ਪੇਜ ਬਣਿਆ ਹੋਇਆ, dhilwan Television ਤੇ YouTube ਤੇ ਚੈਨਲ ਹੈਗਾ। ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਔਰ ਕਮੈਂਟ ਦੇ ਵਿੱਚ ਜਰੂਰ ਆਪਣੀ ਰਾਏ ਦੱਸੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਡੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ। ਸੋ ਮੈਂ surinder Dhilwan, ਬਹੁਤ ਬਹੁਤ ਧੰਨਵਾਦ।